ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਪੰਜਾਬ ਦੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਆਪਣੀ ਜਿੱਦ ਉੱਤੇ ਅੜੇ ਹੋਏ ਨੇ ਕਿ ਜਿੰਨੀ ਦੇਰ ਤੱਕ 23 ਫਸਲਾਂ ਉੱਤੇ ਐਮਐਸਪੀ ਨਹੀਂ ਮਿਲਦੀ, ਜਿੰਨੀ ਦੇਰ ਤੱਕ ਉਹ ਕਾਲੇ ਕਾਨੂੰਨਾਂ ਦੇ ਲਿਖਤੀ ਪ੍ਰਮਾਣ ਪੱਤਰ ਨਹੀਂ ਦਿੱਤੇ ਜਾਂਦੇ, ਉਨੀ ਦੇਰ ਤੱਕ ਮੈਂ ਆਪਣਾ ਮਰਨ ਵਰਤ ਨਹੀਂ ਤੋੜਾਂਗਾ। ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀ ਹੱਕ ਵਿੱਚ ਹੋ ਗਏ ਨੇ ਜਗਜੀਤ ਸਿੰਘ ਡੱਲੇਵਾਲ ਦੇ। ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਆਮ ਆਦਮੀ ਪਾਰਟੀ ਦੇ ਮੰਤਰੀ ਵੱਲੋਂ ਕੀਤੀ ਜਾ ਰਹੀ ਹੈ। ਉਹਨੇ ਕਿਹਾ, ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਅਤੇ ਭਾਰਤੀ ਜਨਤਾ ਪਾਰਟੀ ਵਾਲੇ ਖੜਨ ਜਾਂ ਨਾ ਖੜਨ, ਮੈਨੂੰ ਕੋਈ ਲੈਣਾ ਦੇਣਾ ਨਹੀਂ, ਲੇਕਿਨ ਮੈਂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਖੜਾਂਗਾ। ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਮੌਜੂਦਾ ਕੈਬਨਿਟ ਮੰਤਰੀ, ਯਾਨੀ ਕਿ ਖੇਤੀ ਮੰਤਰੀ ਗੁਰਦੀਪ ਸਿੰਘ khudian ਨੇ। khudian ਨੇ ਕਿਹਾ ਕਿ ਇਹ ਤਾਂ ਇਨਜਸਟਿਸ ਹੈ, ਅਨਿਆਂ ਹੈ। ਇੱਕ ਪਾਸੇ ਉਹਨੇ ਕਿਹਾ ਕਿ ਮੈਂ ਦਾਦ ਦਿੰਦਾ ਹਾਂ ਜਗਜੀਤ ਸਿੰਘ ਡੱਲੇਵਾਲ ਦੀ, ਜੋ ਪੰਜਾਬ ਦੇ ਕਿਸਾਨ ਆਗੂ ਨੇ, ਜੋ ਅੱਜ ਉਹਨਾਂ ਦਾ 20ਵਾਂ ਦਿਨ ਹੈ, ਮਰਨ ਵਰਤ ਉੱਤੇ ਬੈਠੇ ਹੋਏ ਨੇ। ਉਹਨਾਂ ਕਿਹਾ ਕਿ ਇਹਨਾਂ ਦੀ ਮੈਂ ਦਾਦ ਦਿੰਦਾ ਹਾਂ, ਸਲਾਮ ਕਰਦਾ ਹਾਂ, ਮੈਂ ਜਾਵਾਂਗਾ ਖਨੌਰੀ ਬਾਰਡਰ ਤੇ। ਯਾਨੀ ਕਿ ਬੜੀ ਹੀ ਜਲਦੀ ਅੱਜ ਜਾਂ ਕੱਲ੍ਹ Gurmeet Singh khudian ਨੇ, ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ, ਦਿੱਲੀ ਵੱਲ ਕੂਚ ਕਰਨਗੇ ਅਤੇ ਸਪੋਰਟ ਕਰਨਗੇ ਜਗਜੀਤ ਸਿੰਘ ਡੱਲੇਵਾਲ ਦੀ। ਹੋਰ ਕਿਸੇ ਵੀ ਵੱਡੇ ਆਗੂ ਵੱਲੋਂ ਨਾ ਤੇ ਵਿਧਾਇਕ, ਨਾ ਮੰਤਰੀ, ਅਜੇ ਪਤਾ ਨਹੀਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਹੋ ਗਿਆ ਹੈ, ਇਹ ਵੀ ਚੁੱਪੀ ਸਾਧੀ ਬੈਠੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਲੇਕਿਨ ਗੁਰਦੀਪ ਸਿੰਘ khudian ਨੇ ਆਪਣਾ ਫਰਜ਼ ਅੱਜ ਨਿਭਾ ਦਿੱਤਾ ਹੈ। ਉਹਨਾਂ ਕਿਹਾ ਕਿ ਮੈਂ ਸ਼ਲਾਘਾ ਕਰਦਾ ਹਾਂ ਕਿ ਇੱਕ ਠੋਕ ਕੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਹੋਏ ਨੇ। ਉਹਨਾਂ ਨੇ ਕਿਹਾ ਕਿ ਹਰ ਤਰ੍ਹਾਂ ਦੀ ਸਹਾਇਤਾ ਮੇਰੇ ਵੱਲੋਂ ਕੀਤੀ ਜਾਵੇਗੀ। ਸਲਾਮ ਕਰਦਾ ਹਾਂ ਉਹਨਾਂ ਦੇ ਜਜ਼ਬੇ ਨੂੰ ਕਿ ਐਨੀ ਕਾਫੀ ਉਮਰ ਦੇ ਵਿੱਚ ਵੀ ਹਿੱਕ ਡਟ ਕੇ ਖੜੇ ਹੋਏ ਨੇ ਭਾਰਤ ਦੇ ਕਿਸਾਨਾਂ ਨਾਲ। ਉਹਨਾਂ ਕਿਹਾ ਇਹ ਮਾਮਲਾ ਮੁੱਦਾ ਇਕੱਲਾ ਪੰਜਾਬ ਦੇ ਕਿਸਾਨਾਂ ਦਾ ਨਹੀਂ ਹੈ, ਇਹ ਭਾਰਤ ਦੇ ਕਿਸਾਨਾਂ ਦਾ ਹੈ। ਉਧਰ ਗੁਰਨਾਮ ਸਿੰਘ ਚੜੂਨੀ ਸਾਹਿਬ, ਉਧਰ ਰਕੇਸ਼ ਟਿਕੈਤ, ਜੋਗਿੰਦਰ ਸਿੰਘ ਉਗਰਾਹੋਂ, ਯਾਨੀ ਕਿ ਸਾਰੇ ਹੁਣ ਇਕਜੁੱਟ ਹੋਣ ਜਾ ਰਹੇ ਨੇ, ਵੱਡਾ ਧਮਾਕਾ ਹੋਵੇਗਾ। ਇਸ ਕਰਕੇ Gurmeet Singh khudian ਨੇ ਵੀ ਕਿਹਾ ਹੈ ਕਿ ਜਿੰਨਾ ਹੋ ਸਕਦਾ ਹੈ ਓਨਾ ਖੜਾਂਗਾ ਮੈਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਉਹਨਾਂ ਕਿਹਾ ਮੈਂ ਸਜਦਾ ਕਰਦਾ ਹਾਂ ਕਿ ਐਨੀ ਠੰਡ ਦੇ ਵਿੱਚ ਉਹ ਮਰਨ ਵਰਤ ਤੇ ਬੈਠੇ ਹੋਏ ਨੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਲੈ ਕੇ, ਚਾਹੇ ਉਹ ਐਮਐਸਪੀ ਹੋਵੇ, ਚਾਹੇ ਉਹ ਕਾਲੇ ਤਿੰਨ ਕਿਸਾਨ ਹੋਣ। ਉਹਨਾਂ ਕਿਹਾ ਇੱਕ ਦੋ ਦਿਨਾਂ ਦੇ ਵਿੱਚ ਮੈਂ ਵੀ ਜਾਵਾਂਗਾ ਧਰਨੇ ਤੇ ਅਤੇ ਗੱਲਬਾਤ ਕਰਾਂਗਾ ਜਗਜੀਤ ਸਿੰਘ ਡੱਲੇਵਾਲ ਨਾਲ। ਧੰਨਵਾਦ।